ਈਟੀਟੀ ਟੈਟ ਪਾਸ ਬੇਰੁਜ਼ਗਾਰ 5994 ਅਧਿਆਪਕ ਯੂਨੀਅਨ ਪੰਜਾਬ ਵੱਲੋਂ ਐਤਵਾਰ ਤੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਗੰਭੀਰਪੁਰ ਵਿਖੇ ਆਰੰਭ ਕੀਤਾ ਰੋਸ ਧਰਨਾ ਸੋਮਵਾਰ ਨੂੰ ਦੂਜੇ ਦਿਨ ਵੀ ਜਾਰੀ ਰਿਹਾ। ਸੋਮਵਾਰ ਨੂੰ ਸਮੁੱਚੇ ਈਟੀਟੀ 5994 ਕਾਡਰ ਨੇ ਨੰਗਲ ਰੋਡ ਦੇ ਕਿਨਾਰਿਆਂ ਤੇ ਬੈਠ ਕੇ ਹੱਥਾਂ ਵਿੱਚ ਵੱਖ-ਵੱਖ ਮੰਗਾਂ ਸਬੰਧੀ ਤਖਤੀਆਂ ਫੜ ਕੇ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਉਕਤ ਭਰਤੀ ਸਬੰਧੀ ਪ੍ਰੀਖਿਆ ਜੂਨ ਮਹੀਨੇ ਵਿੱਚ ਲੈਣ ਦੀ ਮੰਗ ਕੀਤੀ। ਇਸ ਮੌਕੇ ਜਾਣਕਾਰੀ ਦਿੰਦਿਆਂ ਸੂਬਾ ਕਮੇਟੀ ਮੈਂਬਰ ਬੱਗਾ ਖੁਡਾਲ, ਬੰਟੀ ਕੰਬੋਜ, ਹਰੀਸ਼ ਫਾਜ਼ਿਲਕਾ, ਕੁਲਵਿੰਦਰ ਬਰੇਟਾ, ਰਮੇਸ਼ ਅਬੋਹਰ, ਅਰਸ਼ ਬੱਲੂਆਣਾ, ਅਨਮੋਲ, ਆਦਰਸ਼ ਅਬੋਹਰ ਤੇ ਮਨਪ੍ਰੀਤ ਗੁਰੂ ਹਰਰਾਏ ਸਮੇਤ ਹੋਰਨਾਂ ਨੇ ਦੱਸਿਆ ਕਿ ਸਿੱਖਿਆ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨ ਦਾ ਮੁੱਖ ਕਾਰਨ ਪੰਜਾਬ ਸਰਕਾਰ ਵੱਲੋਂ ਪੇਪਰ ਏ ਦੀ ਪ੍ਰੀਖਿਆ ਮਿਤੀ 28 ਜੁਲਾਈ ਰੱਖਣਾ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਯੂਨੀਅਨ ਆਗੂਆਂ ਨਾਲ ਹੋਈਆਂ ਮੀਟਿੰਗਾਂ ਦੌਰਾਨ ਉਕਤ ਪੇਪਰ ਜੂਨ ਮਹੀਨੇ ਦੇ ਅੰਦਰ ਕੰਡਕਟ ਕਰਵਾਏ ਜਾਣ ਦਾ ਦਾਅਵਾ ਕੀਤਾ ਸੀ, ਪਰ ਹੁਣ ਜਦੋਂ ਪੇਪਰ ਸਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਤਾਂ ਪ੍ਰੀਖਿਆ ਦੀ ਮਿਤੀ ਲਗਭਗ 2 ਮਹੀਨੇ ਅੱਗੇ ਜੁਲਾਈ ਪਾ ਦਿੱਤੀ ਗਈ ਹੈ। ਆਗੂਆਂ ਨੇ ਆਖਿਆ ਕਿ ਉਕਤ 5994 ਭਰਤੀ ਪਹਿਲਾਂ ਹੀ ਡੇਢ ਸਾਲ ਤੋਂ ਕੋਰਟ ਵਿੱਚ ਰੁਲ ਰਹੀ ਹੈ ਅਤੇ ਹੁਣ ਫਿਰ ਪੰਜਾਬ ਸਰਕਾਰ ਜਾਣਬੁੱਝ ਕੇ ਪ੍ਰੀਖਿਆ ਦੀ ਮਿਤੀ ਅੱਗੇ ਪਾ ਕੇ ਡੰਗ ਟਪਾਊ ਨੀਤੀ ਤਹਿਤ ਕੰਮ ਕਰ ਰਹੀ ਹੈ, ਜਿਸ ਕਾਰਨ ਸਮੁੱਚਾ ਕਾਡਰ ਭਾਰੀ ਰੋਸ ਅਤੇ ਬੇਚੈਨੀ ਵਿੱਚ ਹੈ। ਆਗੂਆਂ ਨੇ ਮੰਗ ਕੀਤੀ ਕਿ ਉਕਤ ਪੇਪਰ ਏ ਜੂਨ ਮਹੀਨੇ ਦੇ ਅੰਦਰ ਅੰਦਰ ਕੰਡਕਟ ਕਰਵਾਇਆ ਜਾਵੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਸ਼ੇਸ਼ ਰਿਪੋਰਟ।
ਟੀਟੀਟੀ 5994 ਕੇਡਰ ਵੱਲੋਂ ਜਿਹੜਾ ਅਸੀਂ ਕੱਲ ਇੱਥੇ ਰੋਸ ਪ੍ਰਦਰਸ਼ਨ ਕਰਨ ਆਏ ਸੀਗੇ, ਜਿਸ ਦੇ ਸਬੰਧ ਵਿੱਚ ਸਾਨੂੰ ਪ੍ਰਸ਼ਾਸਨ ਨੇ ਜਿਵੇਂ ਅੱਜ ਤੋਂ 1 ਸਾਲ ਪਹਿਲਾਂ ਕਹਿ ਲਓ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਿਹੜੀ ਤੁਹਾਡੀ 5994 ਭਰਤੀ ਉਹ ਪੂਰੀ ਕਰਾਂਗੇ। ਵੋਟਾਂ ਤੋਂ ਪਹਿਲਾਂ ਸਾਨੂੰ ਸਿੱਖਿਆ ਮੰਤਰੀ ਸਾਹਿਬ ਨੇ ਇਹ ਕਿਹਾ ਸੀਗਾ ਕਿ ਤੁਹਾਡਾ ਪੇਪਰ ਹੈ ਜਿਹੜਾ ਪੰਜਾਬੀ ਦਾ, ਜਿਹੜਾ ਕੋਰਟ ਦੁਆਰਾ ਲਾਗੂ ਦੁਬਾਰਾ ਕੀਤਾ ਗਿਆ, ਉਹ ਜੂਨ ਮਹੀਨੇ ਦੇ ਵਿੱਚ ਵਿੱਚ ਲੈ ਲਿਆ ਜਾਵੇਗਾ। ਪਰ ਜਿਵੇਂ ਹੀ ਚੋਣਾਂ ਖਤਮ ਹੁੰਦੀਆਂ ਨੇ, ਚੋਣਾਂ ਦਾ ਰਿਜ਼ਲਟ ਆਉਂਦਾ, ਉਸ ਤੋਂ ਨਾਲ ਦੇ ਨਾਲ ਹੀ ਸਿੱਖਿਆ ਮੰਤਰੀ ਹੈ ਜਿਹੜਾ ਉਹ ਸਾਡਾ ਪੇਪਰ ਜੂਨ ਦੀ ਬਜਾਏ 1-1.5 ਮਹੀਨਾ ਹੋਰ ਲੇਟ ਕਰ ਦਿੰਦਾ ਹੈ, ਸਾਡੇ ਨਾਲ ਵਾਅਦਾ ਖਿਲਾਫੀ ਕਰਦਾ ਹੈ। ਅੱਜ ਅਸੀਂ ਸੜਕ ਦੇ ਇੱਕ ਸਾਈਡ ਬੈਠੇ ਆ। ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਜੇ ਸਾਡੀ ਤਰੀਕ ਜਿਹੜੀ ਹੈ ਜੂਨ ਦੇ ਵਿੱਚ ਜਾਂ ਜੁਲਾਈ ਦੇ ਪਹਿਲੇ ਹਫਤੇ ਕੱਲ ਨੂੰ ਜਾਰੀ ਨਹੀਂ ਕਰਦੀ, ਤਾਂ ਇਹ ਜਿਹੜਾ ਕੇਡਰ ਹੈ ਇਹ ਟਾਈਮ ਨਹੀਂ ਲਾਵੇਗਾ ਕਿ ਜਿਹੜਾ ਅਨੰਦਪੁਰ ਸਾਹਿਬ ਨੰਗਲ ਨੈਸ਼ਨਲ ਹਾਈਵੇ ਹੈ, ਉਹ ਜਾਮ ਕੀਤਾ ਜਾਵੇਗਾ। ਜਾਮ ਵੀ ਉਦੋਂ ਤੱਕ ਕੀਤਾ ਜਾਵੇਗਾ ਜਦੋਂ ਤੱਕ ਜਿਹੜੀ ਸਾਡੀ ਮੰਗ ਹੈ ਉਹ ਪੂਰੀ ਨਹੀਂ ਕੀਤੀ ਜਾਂਦੀ। ਅੱਜ ਅਸੀਂ ਵਿਸ਼ਵਾਸ ਤੇ ਕੱਲ ਵੀ ਉੱਠੇ ਸੀਗੇ ਕਿ ਅੱਜ ਹੈ ਜਿਹੜਾ ਸੋਮਵਾਰ ਦੀ ਛੁੱਟੀ ਹੈ, ਪਰ ਜੇਕਰ ਕੱਲ ਨੂੰ ਸਾਡੇ ਨਾਲ ਵਾਅਦਾ ਖਿਲਾਫੀ ਹੁੰਦੀ ਹੈ ਤਾਂ ਜਿਹੜਾ ਵੀ ਜਾਨੀ ਮਾਨੀ ਨੁਕਸਾਨ ਹੁੰਦਾ ਹੈ, ਉਸ ਦਾ ਜ਼ਿੰਮੇਵਾਰ ਸਿੱਖਿਆ ਮੰਤਰੀ, ਪੰਜਾਬ ਸਰਕਾਰ ਤੇ ਅਨੰਦਪੁਰ ਸਾਹਿਬ ਦਾ ਪੁਲਿਸ ਪ੍ਰਸ਼ਾਸਨ ਹੋਵੇਗਾ।
ਅੱਜ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ETT 5994 ਦੇ ਪੱਕੇ ਮੋਰਚੇ ਦਾ ਦੂਜਾ ਦਿਨ ਹੈ, ਕਿਉਂਕਿ ਸਿੱਖਿਆ ਮੰਤਰੀ ਸਾਹਿਬ ਨੇ ਸਾਨੂੰ ਐਨ ਲੋਕ ਸਭਾ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜਿਹੜਾ ਮਾਨਯੋਗ ਹਾਈ ਕੋਰਟ ਨੇ ਤੁਹਾਡਾ ਪੰਜਾਬੀ ਪੇਪਰ ਏ ਰੱਦ ਕੀਤਾ ਹੈ, ਉਸ ਨੂੰ ਜੂਨ ਦੇ ਮਹੀਨੇ ਕੰਡਕਟ ਕਰਵਾਇਆ ਜਾਵੇਗਾ। ਪਰੰਤੂ ਲੋਕ ਸਭਾ ਚੋਣਾਂ ਨਿਬੜਨ ਤੋਂ ਬਾਅਦ ਸਿੱਖਿਆ ਮੰਤਰੀ ਸਾਹਿਬ ਨੇ ਉਹ ਪੇਪਰ ਜੁਲਾਈ ਵਿੱਚ ਕਰਵਾ ਦਿੱਤਾ ਗਿਆ ਹੈ, ਜਿਸ ਤੋਂ ਪਤਾ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੋਈ ਬਾਹਲੀ ਵਧੀਆ ਨਹੀਂ, ਨਾ ਹੀ ਸਾਫ਼ ਹੈ, ਕਿਉਂਕਿ ਇਹ ਸਾਡੀ ਭਰਤੀ ਨੂੰ ਅੱਗੇ ਲਮਕਾਉਣਾ ਚਾਹੁੰਦੇ ਹਨ, ਕਿਉਂਕਿ ਬੇਰੁਜ਼ਗਾਰਾਂ ਨੂੰ ਵੀ ਪਤਾ ਅੱਗੇ ਜਿਮਨੀ ਚੋਣਾਂ ਤੇ ਪੰਚਾਇਤੀ ਚੋਣਾਂ ਸਿਰ ਤੇ ਖੜੀਆਂ ਨੇ। ਇਹ ਸਾਡੀ ਭਰਤੀ ਨੂੰ ਇਸ ਸਾਲ ਸਾਰਾ ਸਾਲ ਲਮਕਾਉਣ ਨੂੰ ਫਿਰਦੇ ਹਨ। ਇਸ ਲਈ ETT 5994 union ਨੇ ਦੁਬਾਰਾ ਤੋਂ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ, ਜਿਸ ਦਾ ਕਿ ਅੱਜ ਦੂਜਾ ਦਿਨ ਸੀ। ਕੱਲ ਨੂੰ 3 ਵਜੇ ਤੱਕ ਸਰਕਾਰ ਦਾ ਜੇਕਰ ਕੋਈ ਪੇਪਰ ਦੀ ਡੇਟ ਨੂੰ ਚੇਂਜ ਲੈ ਕੇ ਕੋਈ ਅਫੀਸ਼ੀਅਲ ਨੋਟੀਫਿਕੇਸ਼ਨ ਸਾਈਟ ਤੇ ਨਹੀਂ ਆਉਂਦਾ, ਤਾਂ ETT 5994 ਵੱਲੋਂ ਅਨੰਦਪੁਰ ਨੰਗਲ ਹਾਈਵੇ ਨੂੰ ਜਾਮ ਕਰ ਦਿੱਤਾ ਜਾਵੇਗਾ। ਇਹ ਪੱਕੇ ਤੌਰ ਤੇ ਉਦੋਂ ਤੱਕ ਜਾਮ ਰਹੇਗਾ ਜਦੋਂ ਤੱਕ ਕਿ ਸਾਡੇ ਪੇਪਰ ਦੀ ਤਰੀਕ ਬਦਲ ਨਹੀਂ ਜਾਂਦੀ। ਧੰਨਵਾਦ।